ਲਓ ਜੀ, ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ ਤੇ ਹੁਣ ਟਰਾਲੀ ਬੈਕ ਮੁਕਾਬਲੇ ਆ 2 ਵਜੇ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਤਿਆਰੀਆਂ ਤੁਸੀਂ ਆਪ ਹੀ ਦੇਖ ਲਓ ਵੀ ਆ ਚੱਲੀ ਜਾਂਦੀਆਂ ਤੇ ਤੁਹਾਨੂੰ ਦਿਖਾਉਂਦੇ ਆ। ਟਰਾਲੀ ਮੁਕਾਬਲੇ ਆ ਤੇ ਉਹ ਦਿਖਾ ਕੇ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਅੱਜ ਚੱਲਣਾ ਸੀਪ ਦੇ ਮੈਚ ਵੀ ਚੱਲਣੇ ਆ ਤੇ ਬੈਡਮਿੰਟਨ ਵੀ ਚੱਲਣਾ। ਤਿੰਨ ਗੇਮਾਂ ਅੱਜ। ਬਾਕੀ ਚਲੋ ਆ ਤਿਆਰੀਆਂ ਚੱਲੀ ਜਾਂਦੀਆਂ, ਦੇਖਿਓ ਮੇਲਾ। ਅੱਜ ਟਰਾਲੀ ਮੁਕਾਬਲੇ ਆ ਇੱਥੇ ਹੀ ਕਰਾਵਾਂਗੇ ਤੇ ਉਹ ਲਿਖਣੇ ਆ। ਆ ਜੀ ਟਰੈਕਟਰ ਟਰਾਲੀ ਆ ਤੇ ਆ ਮੁਕਾਬਲਾ ਹੁਣ 2 ਵਜੇ ਚੱਲਣਾ ਹੋਣਾ ਸਟਾਰਟ। ਤੇ ਆ ਬਣਿਆ ਟਰੈਕ, ਆ ਖੜੇ ਪਲੇਅਰ ਸਾਰੇ ਜਿਨ੍ਹਾਂ ਨੇ ਟਰਾਲੀ ਬੈਕ ਲਾਉਣੀ ਆ।
ਹਾਂ ਬਈ, ਬਹੁਤ ਵਧੀਆ।
ਹਾਂ ਵੀ, ਕਿਵੇਂ ਚੱਲ ਰਿਹਾ ਮੇਲੇ ਦਾ ਕੰਮ?
ਵਧੀਆ, ਬਹੁਤ ਸ਼ਾਨਦਾਰ ਚੱਲ ਰਿਹਾ ਵੀ, ਬਹੁਤ ਵਧੀਆ।
ਠੀਕ ਆ।
ਸਾਰੇ ਪਿੰਡ ਦਾ ਪੂਰਾ ਸਹਿਯੋਗ ਆ।
ਆ ਬਣਿਆ ਜੀ ਟਰੈਕ, ਇਹਦੇ ਵਿੱਚ ਵਿੱਚ ਹੀ ਮਤਲਬ ਟਰਾਲੀ ਲਾਉਣੀ ਆ ਬੈਕ।
ਪ੍ਰਸ਼ਾਦਾ ਛਕ ਲੈਣਗੇ ਸਨੀ, ਖਾਸ ਕਰਕੇ ਵੀਰੇ ਤੁਸੀਂ ਵੀ ਪਹਿਲਾਂ ਛਕ ਲਿਓ।
ਕੀ ਹਾਲ ਆ ਬਾਈ? ਕਿਵੇਂ ਚੱਲ ਰਿਹਾ ਮੇਲਾ, ਕਿਵੇਂ ਆ ਜੀ? ਵਧੀਆ, ਠੀਕ ਹੈ ਜੀ, ਗੁੱਡ।
ਵਧੀਆ ਚੱਲ ਰਿਹਾ ਪੂਰਾ।
ਹਾਂਜੀ।
ਦਾ ਕੰਮ ਚੱਲ ਰਿਹਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਪਹਿਲੀ 100, ਦੂਜੀ 100।
ਹਾਂਜੀ ਬਾਈ ਜੀ।
ਕੀ ਵੀਰਾਂ ਫੇਰ ਕਰੂੰਗਾ।
ਕਿਵੇਂ ਆ ਜੀ, ਕਿਵੇਂ ਚੱਲ ਰਿਹਾ ਕੰਮ ਮੇਲੇ ਦਾ?
ਮੇਲਾ ਬਹੁਤ ਵਧੀਆ ਬਈ, ਨੰਬਰ ਐ ਟਾਈਮ ਆਪਣਾ ਟਰਾਲੀਆਂ ਦਾ ਚੱਲ ਰਿਹਾ, ਟਰਾਲੀਆਂ ਬੈਕ ਲਾਉਣੀਆਂ।
ਹਾਂਜੀ ਹਾਂਜੀ।
ਜਿਹੜਾ ਟਰਾਲੀ ਸਭ ਤੋਂ ਵਧੀਆ ਲਾਊਗਾ, ਉਹਨੂੰ ਇਹ ਟਰਾਫੀਆਂ ਦਿੱਤੀਆਂ ਜਾਣਗੀਆਂ।
ਠੀਕ ਹੈ ਜੀ।
ਹਾਂ, ਤੇ ਮੇਲਾ ਨੰਬਰ 1, 25 ਤਰੀਕ ਤੋਂ ਮੇਲਾ ਚਾਲੂ ਹੋ ਗਿਆ ਤੇ 28 29 ਤਾਈਂ ਆਪਣਾ ਚੱਲਣਾ।
ਠੀਕ ਹੈ ਜੀ, ਠੀਕ ਹੈ। ਲਓ ਜੀ, ਤਿਆਰੀ ਪੂਰੀ ਆ ਤੇ ਟਰਾਲੀ ਬੈਕ ਮੁਕਾਬਲਾ ਸਟਾਰਟ ਹੋਣ ਵਾਲਾ ਤੇ ਦੇਖੋ।
ਪਾਸੇ ਹੋ ਜਾਓ, ਪਾਸੇ ਹੋ ਜਾਓ, ਪਾਸੇ, ਪਾਸੇ ਹੋ ਜਾਓ ਬਾਈ, ਪਾਸੇ। ਉਹ ਬੰਦਾ ਪਜਲ ਹੋ ਜਾਂਦਾ ਬਾਈ, ਪਾਸੇ ਹੋ ਜਾਓ ਯਾਰ। ਹੋ ਗਿਆ ਫਾਉਲ।
ਆਉਣ ਦੇ, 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 ਆਉਣ ਦੇ।
ਫਾਲ। ਬਸ।
ਬਾਈ, ਸਾਈਡ ਤੇ ਹੋ ਜਾਓ। ਉਹ ਵੀਰੇ, ਬੰਦੇ ਨੂੰ ਭੁਲੇਖਾ ਲੱਗ ਜਾਂਦਾ। ਜਮਾ ਵਿਚਾਲੇ ਹੋ ਕੇ ਖੜ ਜਾ ਜਾਂਦਾ। ਫਾਲ ਹੋ ਗਿਆ ਜੀ।
ਉਧਰ ਨੂੰ ਲਈ ਜਾਂਦੇ ਸਾਰੇ, ਇੱਧਰ ਨੂੰ ਜਾਂਦੇ ਟਰਾਲੀ। ਸਾਰੇ ਉਧਰ ਨੂੰ ਰੱਖਦੇ ਆ।
ਬਾਈ ਪਿੱਛੇ ਆ ਜਾਓ, ਬਾਈ ਪਿੱਛੇ ਆ ਜਾਓ। ਆਉਣ ਦੇ, ਆਉਣ ਦੇ, ਹੌਲੀ ਹੌਲੀ। ਓਕੇ ਆ। ਇੱਥੇ ਹੀ ਆਉਣ ਦੇ ਬਸ। ਇੱਥੇ ਹੀ ਆਉਣ ਦੇ, ਇੱਥੇ ਹੀ ਆਉਣ ਦੇ। ਇੱਥੇ ਹੀ ਆਉਣ ਦੇ ਬਸ। ਇੱਥੇ ਹੀ ਆਉਣ ਦੇ, ਇੱਥੇ ਹੀ ਆਉਣ ਦੇ, ਇੱਥੇ ਹੀ ਆਉਣ ਦੇ। ਇੱਥੇ ਪੂਰੇ ਤੇਰੇ ਲਾ ਦਾ ਕੰਮ। ਹਾਂਜੀ, ਮਾੜਾ ਜਿਹਾ ਪਿੱਛੇ ਹੋ ਜਾਓ ਬਾਈ, ਬੰਦੇ ਸਾਰੇ ਪਿੱਛੇ ਹੋ ਜਾਓ ਭਰਾ ਬਣ ਕੇ। ਇਹ ਜਸਕਰਨ ਸੋਮ ਵਾਲਾ ਬਾਈ ਇਹ।
ਚੱਲ ਆ ਜਾ।
ਬ੍ਰੇਕ ਨਾ ਮਾਰੋ, ਇੰਨੀ ਜ਼ੋਰ ਨਾਲ ਬ੍ਰੇਕ ਨਾ ਮਾਰੋ।
ਆਹੀ ਦਾ ਡਰ ਲੱਗਦਾ।
ਯਾਰ, ਪਾਸੇ ਹੋ ਜਾਓ, ਪਾਸੇ ਹੋ ਜਾਓ। ਸਹੀ ਆ, ਸਹੀ ਆ, ਸਹੀ ਆ, ਸਹੀ ਆ, ਸਹੀ ਆ, ਸਹੀ ਆ। ਬਿਨਾਂ ਫਾਲ ਤੋਂ ਟਰਾਲੀ ਬੈਕ ਆ। ਓਕੇ ਆ ਜਮਾਂ। ਇਹ ਹੁੰਦਾ ਬਾਈ
ਮੈਂ ਲਾ ਦੂੰਗਾ, ਐ ਲਾਉਣ ਨੂੰ ਕੀ ਆ? ਐ ਨਹੀਂ ਨਾ ਲਾਉਣੀ, ਐ ਤਾਂ ਜਦੋਂ ਮਰਜ਼ੀ ਲਾ ਲਾ।
ਜਿਹੜੀ ਬ੍ਰੇਕ ਆ ਨਹੀਂ ਲਾਉਣੀ ਆ।
ਪਿੱਛੇ ਹੋ ਜਾਓ।
ਥੱਲੇ। ਐ ਹੋ ਗਿਆ।
500 ਜੀਤਾ, ਜੀਤਾ ਲੰਬੜਦਾਰ ਵੱਲੋਂ ਲੱਗ ਚੁੱਕਿਆ ਹੈ 500 ਰੁਪਈਆ। ਸ਼ਿਕਾਰੀ ਜਿੱਤਵਾ ਵੱਲੋਂ ਵੀ 500 ਲੱਗ ਚੁੱਕਿਆ ਹੈ ਮੇਰੇ ਵੀਰੋ।
ਚੱਲ ਬਈ ਚੱਲ,
ਆਉਣ ਦੇ, ਆਉਣ ਦੇ, ਸਹੀ ਆ ਬਾਈ ਪੂਰਾ।
ਆਉਣ ਦੇ, ਜਾਣ ਦੇ ਸਿੱਧੀ।
ਆਉਣ ਦੇ, ਆਉਣ ਦੇ, ਸਿਰੇ ਲਾ ਦੇ ਬਾਈ, ਨਾ ਮੰਨਦੇ। ਇਹ।
ਹਾਂ ਲੈ ਗੰਤ ਬਾਈ
ਆਪਣਾ ਜੀ ਅੱਜ ਜਿਹੜੀ ਆਪਾਂ ਮੇਲੇ ਦੀ ਸ਼ੁਰੂਆਤ ਕੀਤੀ ਆ ਆਪਣੇ ਦਸਤਾਰ ਮੁਕਾਬਲਿਆਂ ਤੋਂ। ਆਹ ਦੇਖੋ। ਸਤਿ ਸ਼੍ਰੀ ਅਕਾਲ ਜੀ। ਲੇਟ ਹੋ ਗਿਆ, ਚੱਲ ਕੋਈ ਨਾ।
ਕੋਈ ਨਹੀਂ, ਕੋਈ ਨਹੀਂ, ਬੰਨ ਲਓ ਬਾਈ।
ਆਹ ਦੇਖੋ, ਇਹ ਡੈਡੀ ਹੋਣੀ ਲੈ ਕੇ ਆਏ ਆ ਬੱਚਿਆਂ ਨੂੰ। ਦੇਖੋ ਕਿੰਨਾ ਸ਼ੌਂਕ ਆ, ਕਿੰਨਾ ਚਾਅ ਆ, ਬੰਨੀ ਬੈਠੇ ਆ ਬਾਈ ਹੋਣੀ। ਲਿਆਓ ਬਾਈ, ਦਿਖਾਇਓ ਆਪਦੀਆਂ ਪੱਗਾਂ। ਲਿਆਓ ਜੀ, ਦਿਖਾਓ ਆਪਦੀਆਂ ਪੱਗਾਂ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਆ ਲੈ ਬਈ, ਆਹ ਪੱਗ ਘੱਟ ਆ ਪੂਰੀ। ਇਹ ਜੀ ਹੁਣ ਇਹਨਾਂ ਦੇ ਮੁਕਾਬਲੇ ਪੂਰੇ ਹੋ ਗਏ, ਫਸਟ, ਸੈਕਿੰਡ, ਥਰਡ ਕੱਢ ਦੇਣੇ ਆ ਬੱਚੇ। ਤੇ 61 ਬੱਚਿਆਂ ਨੇ ਭਾਗ ਲਿਆ ਇਹਦੇ ਵਿੱਚ, ਦੋ ਮੁਕਾਬਲੇ ਕਰਾਏ ਆ। ਕਿਵੇਂ ਕਿਵੇਂ ਮੁਕਾਬਲੇ ਕਰਾਏ, ਮਾੜੀ ਜਾਣਕਾਰੀ ਦਿਓ ਜੀ।
ਇਹ ਵੀਰੇ ਮੁਕਾਬਲੇ ਕਰਵਾਏ ਆ, ਜਿਹੜੇ ਛੋਟੇ ਬੱਚੇ ਆ 6 ਸਾਲ ਤੋਂ 12 ਸਾਲ ਤੱਕ, ਉਹਨਾਂ ਦਾ ਇੱਕ ਅਲੱਗ ਗਰੁੱਪ ਬਣਾਇਆ, ਤੇ ਜਿਹੜੇ 12 ਸਾਲ ਤੋਂ 18 ਸਾਲ ਤੱਕ ਬੱਚੇ ਆ, ਮੈਕਸੀਮਮ ਆਪਣੇ ਕੋਲ 18 ਸਾਲ ਤੱਕ ਬੱਚੇ ਆ, ਉਹ 18 ਸਾਲ ਤੱਕ ਬੱਚਿਆਂ ਦਾ ਅਲੱਗ ਗਰੁੱਪ ਬਣਾਇਆ ਜੀ।
ਅੱਛਾ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਉਹਦੇ ਚੋਂ ਆਪਾਂ ਅਲੱਗ-ਅਲੱਗ ਤਿੰਨ ਬੱਚੇ ਆਪਾਂ ਛੋਟੇ ਬੱਚਿਆਂ ਚੋਂ ਫਸਟ ਪ੍ਰਾਈਜ਼ ਕੱਢ ਲਿਆ ਜੀ, ਫਸਟ, ਸੈਕਿੰਡ, ਥਰਡ, ਤੇ ਫਸਟ, ਸੈਕਿੰਡ, ਥਰਡ ਹੀ ਆਪਾਂ ਵੱਡੇ ਬੱਚਿਆਂ ਦੇ ਗਰੁੱਪ ਚੋਂ ਪ੍ਰਾਈਜ਼ ਕੱਢ ਲਿਆ ਜੀ।
ਉਹ ਜਾਣੀ ਕਿ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਚਲੋ ਵਧੀਆ ਜੀ।
ਹਾਂਜੀ,
ਤੇ ਹੋਰ ਜੋਤੀ ਬਾਈ, ਕਿਵੇਂ ਆ? ਲੋਟ ਆ ਕੰਮ? ਵਧੀਆ ਰਿਹਾ?
ਮੈਂ ਕਹਿੰਦਾ ਬਾਈ, ਬਹੁਤ ਕਿਰਪਾ ਮਹਾਰਾਜ ਦੀ, ਸਤਿਗੁਰ ਦੀ। ਜੇ ਐਂ ਬੱਚਿਆਂ ਨੂੰ ਜਾਗ ਲੱਗੂਗਾ ਤਾਂ ਬਹੁਤ ਵਧੀਆ ਗੱਲ ਹੈ। ਇਹੋ ਜਿਹੇ ਪ੍ਰੋਗਰਾਮ ਹੋਣੇ ਚਾਹੀਦੇ।
ਇਹ ਤਾਂ ਜ਼ਰੂਰੀ ਹੈ ਜੀ, ਚਾਹੀਦੇ ਆ।
ਬਹੁਤ ਜ਼ਰੂਰੀ
ਇਹ ਤਾਂ ਜੇ ਹੁੰਦੇ ਰਹਿਣ, ਇਹਦੇ ਨਾਲ ਬੱਚੇ ਹੋਰ ਜੁੜਦੇ ਆ। ਜਿਹੜੇ ਬੱਚੇ ਹੁਣ ਜਿਨ੍ਹਾਂ ਦੇ ਪਟੇ ਆ, ਉਹਨਾਂ ਨੂੰ ਹੁਣ ਉਹਨਾਂ ਨੇ ਪ੍ਰਣ ਕੀਤਾ, ਅਸੀਂ ਅੱਗੇ ਤੋਂ ਜੂੜਾ ਰੱਖਾਂਗੇ ਤੇ ਅਸੀਂ ਅੱਗੇ ਦਸਤਾਰਾਂ ਸਜਾਵਾਂਗੇ। ਜਿਨ੍ਹਾਂ ਨੇ ਜੂੜੇ ਰੱਖੇ ਆ, ਉਹ ਕਹਿੰਦੇ ਅਸੀਂ ਅੰਮ੍ਰਿਤ ਛਕਾਂਗੇ। ਇਹਦੇ ਨਾਲ ਉਤਸ਼ਾਹ ਵੱਧਦਾ, ਬੱਚੇ ਹੋਰ ਜੁੜਦੇ ਆ ਨਾਲ। ਜਿੱਦਾਂ ਹੁਣ ਇਨਾਮ ਰੱਖਿਆ, ਇਹ ਵੀ ਬਹੁਤ ਵੱਡੀ ਗੱਲ ਆ। ਜਿਹੜੇ ਬੱਚਿਆਂ ਨੇ ਪਟੇ, ਜਿਨ੍ਹਾਂ ਦਾ ਨਹੀਂ ਵੀ ਨਾਮ ਨਿਕਲਿਆ ਕੋਈ, ਆਪਾਂ ਉਹਨਾਂ ਨੂੰ ਵੀ ਸਨਮਾਨ ਕਰ ਰਹੇ ਆ। ਇਹਦੇ ਨਾਲ ਬੱਚੇ ਹੋਰ ਜੁੜ ਰਹੇ ਆ ਤੇ ਇਹਦੇ 'ਚ ਆਪਣੇ ਨਾਲ ਜਦੋਂ ਅੱਗੇ ਹੋਰ ਬੱਚੇ ਜੁੜਨਗੇ ਤਾਂ ਆਪਾਂ ਨੂੰ ਵਧੀਆ, ਆਪਣਾ ਸਿੱਖੀ ਨਾਲ ਬੱਚੇ ਜੁੜਦੇ ਆ, ਦਸਤਾਰਾਂ ਬੰਨ੍ਹਦੇ ਆ। ਇਹਦੇ 'ਚ ਆਪਾਂ ਨੂੰ ਬਹੁਤ ਵਧੀਆ, ਆਪਣੀ ਅੱਗੇ ਆਉਣ ਵਾਲੀ ਪੀੜ੍ਹੀ ਆਪਾਂ ਨੂੰ ਬੈਨੀਫਿਟ ਆ, ਆਪਣੀ ਪੀੜ੍ਹੀ ਨਾਲ ਸਿੱਖੀ ਦੇ ਜੁੜ ਰਹੀ ਆ, ਚੰਗੀ ਗੱਲ ਆ ਜੀ।
ਸਹੀ ਹੈ ਜੀ। ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਆ ਜਿਹੜਾ ਉੱਦਮ ਕਰ ਰਹੇ ਆ ਵੀਰ ਹੁਣੀ ਨਾਲ, ਹਨਾ ਜੀ। ਤੇ
ਕੀ ਬਾਈ?